ਦੋਸਤੋ, Daily Jagraon News Paper ਦੇ ਮਾਧਿਅਮ ਰਾਹੀਂ ਆਪਾਂ ਇੱਕ ਗੱਲਬਾਤ ਕਰਦੇ ਹਾਂ ਵੀ ਹਰ ਰੋਜ਼ ਮਤਲਬ ਕਿਤੇ ਨਾ ਕਿਤੇ ਨਾਅਰੇਬਾਜ਼ੀ ਕਰਕੇ ਜਾਂ ਹੋਰ ਜਿਵੇਂ ਸਰਕਾਰਾਂ ਨੂੰ ਵੀ ਆਪਾਂ ਜਗਰਾਉਂ ਦੀ ਗੱਲ ਹੀ ਮੰਨ ਕੇ ਚੱਲੀਏ ਵੀ ਜਿਵੇਂ ਆਪਾਂ ਨਗਰ ਕੌਂਸਲ ਨੂੰ ਕੋਸਦੇ ਹਾਂ ਜਾਂ ਕਈ ਵਾਰੀ ਪੁਲਿਸ ਨੂੰ ਕਹਿੰਦੇ ਹਾਂ, ਪਰ ਆਮ ਬੰਦਾ, ਹਰ ਬੰਦਾ ਆਪਦੀ ਜ਼ਿੰਮੇਵਾਰੀ ਤੋਂ ਵੀ ਭੱਜ ਰਿਹਾ ਵਾ। ਇਹਦੇ ਵਿੱਚ ਕੋਈ ਲੁਕੋ ਨਹੀਂ ਹੈਗਾ, ਇਹ ਮੰਨਣਯੋਗ ਚੀਜ਼ ਆ ਵੀ ਮੰਨ ਕੇ ਚੱਲੋ ਵੀ ਜੇ ਕੋਈ ਹਰ ਬੰਦਾ ਆਪਦੀ ਗੱਲ ਦੇ ਉੱਤੇ ਪਰਦਾ ਪਾਉਂਦਾ ਹੈ। ਜੇ ਮੰਨ ਲਓ ਆਪਾਂ ਕਈ ਵਾਰ ਦੇਖਦੇ ਹਾਂ ਵੀ ਨਸ਼ਾ ਲਾ ਕੇ, ਨਸ਼ੇ ਦਾ ਟੀਕਾ ਲਾ ਕੇ ਕੋਈ ਬੰਦਾ ਮਰ ਗਿਆ ਜਾਂ ਕੋਈ ਨਸ਼ਾ ਕਰਦਾ ਹੈ, ਕਿਉਂਕਿ ਜੇ ਇਸ ਚੀਜ਼ ਨੂੰ ਦੇਖਿਆ ਜਾਵੇ ਤਾਂ ਉਹਦੇ ਮਾਂ ਪਿਓ ਨੂੰ, ਘਰਦਿਆਂ ਨੂੰ ਇਹ ਚੀਜ਼ ਬਾਰੇ ਪਤਾ ਹੀ ਹੈ ਪਹਿਲਾਂ ਵੀ ਸਾਡਾ ਬੱਚਾ ਗਲਤ ਹੈ, ਪਰ ਹਰ ਮਾਂ ਪਿਓ ਉਹ ਚੀਜ਼ ਨੂੰ ਲੁਕੋ ਰਿਹਾ ਹੈ। ਉਹ ਲੁਕਾਉਣ ਕਾਰਨ ਹੀ ਉਹ ਮੌਤ ਦਾ ਕਾਰਨ ਬਣਦੀ ਹੈ ਚੀਜ਼। ਜਿਵੇਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਇੰਨੀਆਂ ਸੰਸਥਾਵਾਂ ਨੇ, ਇੰਨੀਆਂ ਜਗ੍ਹਾ ਦੇ ਉੱਤੇ ਕੋਈ ਨਸ਼ਾ ਛਡਾਊ ਕੇਂਦਰ ਜਾਂ ਬਹੁਤ ਚੀਜ਼ਾਂ ਖੁੱਲ੍ਹੀਆਂ ਨੇਗੀਆਂ, ਉਹ ਚੀਜ਼ ਜੇ ਓਪਨ ਦੇ ਵਿੱਚ ਚਾਹੇ ਸੋਸ਼ਲ ਮੀਡੀਆ ਤੇ ਕਹਿਣੀ ਪਵੇ, ਬੱਚੇ ਦੀ ਮੌਤ ਨਾਲੋਂ ਚੰਗਾ ਵਾ ਵੀ ਜੇ ਕੋਈ ਉਹਦਾ ਭਲਾ ਕਰ ਦੇ। ਕੋਈ ਨਾ ਕੋਈ, ਇੰਨੀ ਦੁਨੀਆ ਮਰੀ ਨਹੀਂ, ਬਹੁਤ ਬੰਦੇ ਨੇ ਜਿਹੜੇ ਸਾਥ ਦੇਣ ਵਾਲੇ। ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਕੋਈ ਚੀਜ਼ ਉੱਡਦੀ ਹੈ, ਆਉਂਦੀ ਹੈ, ਤਾਂ ਉਹ ਚੀਜ਼ ਦਾ ਲੋਕ ਮਦਦ ਲਈ ਤਿਆਰ ਹੁੰਦੇ ਨੇ, ਪਰ ਬੰਦਾ ਆਪਣੇ ਆਪ ਦੇ ਵਿੱਚ ਹੀ ਇੱਕ ਚਲਾਕੀ ਕਰਦਾ। ਕਈ ਵਾਰ ਤਾਂ ਇਹ ਵੀ ਹੋ ਜਾਂਦਾ ਵੀ ਆਪਦੇ ਬੱਚੇ ਨੂੰ ਵਿਆਹ ਵੀ ਲਿਆ ਜਾਂਦਾ, ਜਿਵੇਂ ਵੀ ਉਹਦੀ ਮੈਰਿਜ ਵੀ ਕਰ ਦਿੱਤੀ ਜਾਂਦੀ ਹੈ ਵੀ ਚਾਹੇ ਬੰਦਾ ਨਸ਼ਾ ਖਾਂਦਾ ਵਾ, ਉਹ ਇਹ ਗੱਲ ਕਹਿਣ ਨੂੰ ਤਿਆਰ ਨਹੀਂ ਵੀ ਕਿਸੇ ਦੀ ਧੀ ਭੈਣ ਨੂੰ ਲਿਆ ਕੇ ਉਹਨੂੰ ਵੀ ਡੁਬੋ ਰਹੇ ਹੋ, ਦੋ ਮੌਤਾਂ ਕਰ ਰਹੇ ਹੋ ਇਹਦੇ ਕਾਰਨ ਤੁਸੀਂ। ਇੱਕ ਤਾਂ ਜਿਹੜਾ ਬੰਦਾ ਨਸ਼ੇ ਦਾ ਆਦੀ ਹੈਗਾ, ਉਹ ਤਾਂ ਮੌਤ ਪੱਕੀ ਹੈਗੀ ਹੈਗੀ, ਇਹਦੇ ਨਾਲ ਨਾਲ ਜੇ ਕੋਈ ਬੰਦਾ ਨਸ਼ਾ ਕਰਦਾ, ਜੇ ਕੋਈ ਉਹਦਾ ਓਹਲਾ ਰੱਖਦਾ, ਪਰਦਾ ਪਾਉਂਦਾ ਵਾ, ਇਹ ਚੀਜ਼ ਦੇ ਨਾਲ ਮੰਨ ਕੇ ਚੱਲੋ ਵੀ ਜਿਵੇਂ ਕਈ ਵਾਰੀ, ਬਹੁਤ ਵਾਰ ਆਪਾਂ ਆਮ ਸੁਣਦੇ ਹਾਂ, ਅਗਲਾ ਕਹਿੰਦਾ ਇਹਦਾ ਵਿਆਹ ਕਰ ਦਿਓ, ਇਹ ਸੁਧਰ ਜੂਗਾ। ਵਿਆਹ ਨੂੰ ਕੋਈ ਕੁੜੀ MD doctor ਥੋੜ੍ਹੀ ਆ ਉਹ ਵੀ ਉਹਨੂੰ ਸੁਧਾਰਨ ਲਈ ਆਈ ਹੈ। ਉਹਦੇ ਨਾਲ ਤਾਂ ਤੁਸੀਂ ਦੋ ਤਿੰਨ ਘਰ ਉਜਾੜ ਤੇ, ਇੱਕ ਤਾਂ ਕੁੜੀ ਦਾ ਉਜਾੜਤਾ, ਪਤਾ ਹੀ ਹੈ ਵੀ ਨਸ਼ੇ ਵਾਲੇ ਬੰਦੇ ਦਾ ਪਹਿਲਾਂ ਹੱਲ ਕਰਾਉਣ ਲਈ ਆਪਦੇ ਘਰਦਿਆਂ ਨੂੰ ਦੱਸਣਾ ਪੈਣਾ ਹੈ ਵੀ ਇਹ ਚੀਜ਼ ਜੀ ਸਾਡੇ ਮੁੰਡੇ ਦੇ ਵਿੱਚ ਇਹ ਔਗੁਣ ਪੈ ਗਿਆ ਜਾਂ ਕਿਸੇ ਨੇ ਪਾਤਾ। ਤੇ ਜੇ ਤੁਸੀਂ ਨਹੀਂ ਦੱਸਦੇ, ਉਹ ਯਾਰਾਂ ਦੋਸਤਾਂ ਨੂੰ ਵੀ ਖਰਾਬ ਕਰਦਾ, ਕਿਉਂਕਿ ਉਹਨੂੰ ਜਦੋਂ ਲਤ ਲੱਗ ਗਈ ਤਾਂ ਉਹ ਇਹ ਚੀਜ਼ ਦਾ। ਤੇ ਇਦੂੰ ਬਾਅਦ ਦੇ ਵਿੱਚ ਗੱਲ ਆ ਜਾਂਦੀ ਹੈ ਪ੍ਰਸ਼ਾਸਨ ਤੇ। ਹੁਣ ਜਾਂ ਭਗਵੰਤ ਮਾਨ ਜੀ, SHO, SSP ਸਾਹਿਬ ਉੱਥੇ ਟੀਕੇ ਦੇ ਨੇੜੇ ਤਾਂ ਆ ਕੇ ਬਹਿ ਨਹੀਂ ਸਕਦੇ। ਕਿਹਦੇ ਕਿਹਦੇ ਕਿੰਨੇ ਆਬਾਦੀ ਹੈ, ਜੇ ਆਪਾਂ ਪੰਜਾਬ ਦੀ ਲਾਓ, ਆਪਦੇ ਸ਼ਹਿਰ ਦੀ ਲਾ ਲਓ, ਪਿੰਡ ਦੀ ਲਾ ਲਓ, ਤੇ ਪੁਲਿਸ ਵਾਲੇ ਤਾਂ ਥਾਣੇ ਦੇ ਵਿੱਚ 20 ਜਣੇ ਨਹੀਂ ਹੈਗੇ ਸਾਰੇ। ਆਪਾਂ ਉਹਨਾਂ ਨੂੰ ਦੋਸ਼ ਦੇਣ ਦੀ ਬਜਾਏ ਹਰ ਬੰਦੇ ਨੂੰ, ਹਰ ਨਾਗਰਿਕ ਨੂੰ ਮੂਹਰੇ ਆਉਣਾ ਪੈਣਾ ਜੇ ਇਹ ਚੀਜ਼ ਨੂੰ ਆਪਾਂ ਬੰਦ ਕਰਨਾ ਚਾਹੁੰਦੇ ਹਾਂ। ਇਕੱਲੀਆਂ ਸਰਕਾਰਾਂ ਨਸ਼ਾ ਮੁਕਤ ਨਹੀਂ ਕਰ ਸਕਦੀਆਂ। ਮੰਨ ਕੇ ਚੱਲੋ ਜੇ ਇਹ ਸਰਕਾਰ ਨੇ, ਮੈਂ ਗੱਲ ਨਹੀਂ ਕਰਦਾ ਵੀ ਮੈਂ ਕੋਈ ਆਮ ਆਦਮੀ ਪਾਰਟੀ ਦੇ ਹੱਕ ਦੀ ਗੱਲ ਕਰ ਰਿਹਾ, ਜੇ ਇਹਨਾਂ ਨੇ ਨਸ਼ਾ ਮੁਕਤੀ ਲਈ ਕਿਸੇ ਦੇ ਘਰ ਢਾਹ ਤੇ ਨਸ਼ਾ ਤਸਕਰ ਫੜ ਕੇ ਅੰਦਰ ਕਰਤਾ, ਇਹ ਵੀ ਬੜੀ ਚੰਗੀ ਗੱਲ ਹੈ। ਜਿੰਨੇ ਕੁ ਕਰੇ ਉਨੇ ਹੀ ਜ਼ਿਆਦਾ ਵਧੀਆ, ਉਹਦੀ ਤਾਰੀਫ ਵੀ ਤਾਂ ਕਰੀ ਜਾ ਸਕਦੀ ਹੈ, ਨਾ ਕਿ ਵੀ ਹਰ ਵਾਰੀ ਅਗਲਾ ਕਹਿੰਦਾ ਜੀ ਪੁਲਿਸ ਨਹੀਂ ਪਹੁੰਚੀ। ਪਹੁੰਚ ਜੂਗੀ, ਮਰੇ ਤੋਂ ਬਾਅਦ ਕੋਈ ਪਹੁੰਚੇ ਨਾ ਪਹੁੰਚੇ, ਇਹ ਚੀਜ਼ ਦਾ ਹੱਲ ਪਹਿਲਾਂ ਵਾ।
ਜੇ ਕੋਈ ਇਹ ਨਸ਼ਾ ਕਰਦਾ, ਉਹਨੂੰ ਲਾਈਵ ਹੋਵੋ, ਲਾਈਵ ਹੋ ਕੇ ਦੱਸੋ ਜੀ ਆਹ ਬੰਦਾ ਰੋਜ਼ ਟੀਕਾ ਲਾ ਰਿਹਾ ਵਾ, ਆਹ ਬੰਦਾ ਰੋਜ਼ ਚਿੱਟਾ ਪੀ ਰਿਹਾ, ਇਹ ਕਿੱਥੋਂ ਲੈ ਕੇ ਆਉਂਦਾ ਵਾ, ਉਹਦੇ ਤੱਕ ਪਹੁੰਚੇ, ਉੱਥੋਂ ਦੇ SSP, DSP, IG ਜਿੰਨੇ ਵੀ ਉਹ ਨੇ ਉਹਨਾਂ ਤੱਕ ਇਹ ਵੀਡੀਓ ਆਪਣੇ ਆਪ ਪਹੁੰਚਦੀ ਹੋ ਜਾਣੀ ਹੈ, ਕਿਉਂਕਿ ਰੀਲਾਂ ਨੇ, ਸੋਸ਼ਲ ਮੀਡੀਆ ਦਾ ਜ਼ਮਾਨਾ ਵਾ। ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਵੀ ਚੀਜ਼ ਆ ਗਈ, ਉਹ ਚੀਜ਼ ਦਾ ਹੱਲ ਹੋਇਆ ਹੈ। ਮਤਲਬ ਆਪਾਂ ਆਪ ਹੀ ਦੇਖਦੇ ਹਾਂ, ਚਾਹੇ ਕੋਈ ਰੋਂਦਾ ਵਿਲਕਦਾ, ਕਿਸੇ ਦੇ ਇਲਾਜ ਦਾ, ਕਿਸੇ ਦਾ ਘਰ ਢਹਿਆ, ਜਦੋਂ ਉਹਨੇ ਸੋਸ਼ਲ ਮੀਡੀਆ ਤੇ ਆ ਕੇ ਰੌਲਾ ਪਾਤਾ ਤਾਂ ਬਹੁਤ ਇਹੋ ਜਿਹੇ ਹੱਲ ਹੈਗੇ ਜਿਹੜੇ ਸੋਸ਼ਲ ਮੀਡੀਆ ਰਾਹੀਂ ਹੱਲ ਹੋ ਜਾਂਦੇ ਨੇ। ਸੋ ਦੋਸਤੋ, ਇਹ ਚੀਜ਼ ਦੇ ਵਿੱਚ ਸਾਨੂੰ ਹਰ ਇੱਕ ਨੂੰ, ਹਰ ਨਾਗਰਿਕ ਨੂੰ ਅੱਗੇ ਆਉਣਾ ਪੈਣਾ ਵਾ। ਜੇ ਆਪਾਂ ਸਫਾਈ ਦੇ ਮੁੱਦਿਆਂ ਨੂੰ ਕਹਿ ਲੈਂਦੇ ਜੀ, ਸ਼ਹਿਰ ਦੀ ਸਫਾਈ, ਪਹਿਲਾਂ ਆਪੋ ਆਪਣੀਆਂ ਦੁਕਾਨਾਂ ਦੇ ਮੂਹਰੇ ਆਪਾਂ ਝਾਤੀ ਮਾਰ ਲਓ ਵੀ ਹਰ ਬੰਦਾ ਕਿੰਨਾ ਕੁ ਝਾੜੂ ਮਾਰ ਕੇ ਖੁਸ਼ ਹੈ, ਕਿਹੜਾ ਪਾਣੀ ਛਿੜਕਦਾ, ਸੜਕ ਦੇ ਵਿਚਾਲੇ ਕਰ ਦੇਣਾ ਜਾਂ ਦੁਕਾਨਦਾਰ ਆ ਕੇ ਕਰਦਾ, ਉਦੋਂ ਬਾਅਦ ਦੇ ਵਿੱਚ ਇੱਕ ਲੰਘਣ ਵਾਲੇ ਚਹੇਤੇ ਹੁੰਦੇ ਨੇਗੇ ਵੀ ਜੇ ਮੰਨ ਕੇ ਚਲੋ ਸਫਾਈ ਮੈਨ ਵੀ ਆਪਦਾ ਕੰਮ ਕਰ ਗਿਆ, ਉਦੋਂ ਬਾਅਦ ਦੁਕਾਨਦਾਰ ਨੇ ਕਰਤਾ, ਇੱਕ ਜਣਾ ਆਉਂਦਾ, ਲੇਜ ਖਾਧਾ, ਸਿੱਟਤਾ, ਸਿਗਰਟ ਪੀਤੀ, ਸਿੱਟਤੀ। ਉਹਨਾਂ ਬੰਦਿਆਂ ਨੇ, ਉਹਨਾਂ ਨੂੰ ਵੀ ਚਾਹੀਦਾ ਵੀ ਨਹੀਂ ਯਾਰ, ਇਹ ਸਮਾਜਿਕ ਸੁਧਾਰ ਕਰਨ ਲਈ ਸਾਨੂੰ ਅੱਗੇ ਆਉਣਾ ਪੈਣਾ। ਫੈਸਿਲਿਟੀਆਂ ਅਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਵਰਗੀਆਂ ਮੰਗ ਰਹੇ ਹਾਂ, ਪਰ ਉਹਦੇ ਲਈ ਅਸੀਂ ਖੁਦ ਬਦਲਣ ਨੂੰ ਤਿਆਰ ਨਹੀਂ। ਹਰ ਚੀਜ਼ 'ਚ ਬਦਲਾਅ ਆ ਸਕਦਾ, ਪਰ ਜੇ ਖੁਦ ਬੰਦਾ ਕਵੇ ਨਹੀਂ ਯਾਰ, ਇੱਕ ਡਸਟਬਿਨ ਹੋਊਗਾ, ਤੁਰੇ ਜਾਂਦੇ ਨੂੰ ਬੰਦਾ ਟੋਕਦਾ ਵੀ ਨਹੀਂ, ਪਰ ਉਹ ਚੀਜ਼ ਤੋਂ ਹਰ ਬੰਦਾ ਭੱਜ ਜਾਂਦਾ। ਇਹਦੇ ਵਿੱਚ ਹਰ ਲਾਈਨ ਨੂੰ ਲੈ ਕੇ ਪੱਤਰਕਾਰ ਬਹੁਤ ਵਧੀਆ ਨੇ, ਬਹੁਤ ਚੰਗੇ ਬੰਦੇ ਨੇ, ਬਹੁਤ ਵਧੀਆ ਲਿਖਦੇ ਨੇ। ਆਪਣੇ ਜਗਰਾਉਂ ਦੇ ਵਿੱਚ ਹੀ ਜੇ ਤੁਸੀਂ ਦੇਖੋ ਤਾਂ ਕਲਮਾਂ, ਜੇ ਮੈਂ ਨਾਮ ਲਊਂਗਾ 2, 4, 5 ਬੰਦਿਆਂ ਦਾ ਲੈਤਾ ਤਾਂ ਦੂਜਿਆਂ ਨੂੰ ਲੱਗੂਗਾ ਸ਼ਾਇਦ ਸਾਡਾ ਨਹੀਂ ਲਿਆ ਗਿਆ, ਪਰ ਤੁਸੀਂ ਉਹਨਾਂ ਦੀਆਂ ਖਬਰਾਂ ਦੇਖੋ, ਉਹ ਲਾਉਂਦੇ ਨੇ, ਹਰ ਵਾਰ ਵਧੀਆ ਖਬਰ ਲਾਉਂਦੇ ਨੇ, ਫੇਸਬੁੱਕ ਤੇ ਵੀ ਪਾਉਂਦੇ ਨੇ, ਦੱਸਦੇ ਨੇ ਵੀ ਆਹ ਅਪਰਾਧ ਹੋਇਆ, ਇਹਦੀ ਆਹ ਸਜ਼ਾ ਹੋਈ। ਤੇ ਐਂਡ ਤੇ ਪੱਤਰਕਾਰ ਜਿੰਨਾ ਮਰਜ਼ੀ ਚੰਗਾ ਕਰ ਲੇ, ਉਹਨੂੰ ਵੀ ਬਲੈਕਮੇਲਰ ਕਹਿਣ ਨੂੰ 1 ਮਿੰਟ ਲੱਗਦਾ ਵੀ ਇਹਦਾ ਬਲੈਕਮੇਲ। ਸਾਰੇ ਬਲੈਕਮੇਲਰ ਨਹੀਂ ਹੁੰਦੇ ਦੁਨੀਆ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਕੋਈ ਚੋਰ ਨਹੀਂ, ਸਾਰੇ ਹੀ ਸਾਧ ਨਹੀਂ ਹੈਗੇ। ਇਹ ਸਿਸਟਮ ਸਾਰਾ ਚੱਲਦਾ ਰਹਿਣਾ ਵਾ, ਚਾਹੇ ਤੁਸੀਂ ਪ੍ਰਸ਼ਾਸਨ ਨੂੰ ਕੋਸੀ ਚੱਲੋ, ਜਿਹਨੂੰ ਮਰਜ਼ੀ, ਜਿੰਨਾ ਚਿਰ ਖੁਦ ਆਪਾਂ ਇਹ ਚੀਜ਼ ਦੇ ਵਿੱਚ ਢਲਦੇ ਨਹੀਂ ਵੀ ਨਹੀਂ, ਆਪਣੀ ਗਲਤੀ ਆਪਾਂ ਦੱਸੀਏ, ਜੇ ਕੁਛ ਆਂਢ ਗੁਆਂਢ ਕਿਤੇ ਵੀ ਹੋ ਰਿਹਾ ਉਹਨੂੰ ਚੁੱਪ ਹੋਣ ਦੀ ਬਜਾਏ ਥੋੜ੍ਹਾ ਇਹ ਚੀਜ਼ ਨੂੰ ਅੱਗੇ ਦੱਸੋ, ਉਹਦੇ ਘਰਦਿਆਂ ਨਾਲ ਰਾਏ ਲਾ ਕੇ ਘਰ ਦੇ, ਤਾਂ ਕਿ ਇਹ ਚੀਜ਼ ਰੁਕ ਸਕੇ, ਉਹਦਾ ਕੋਈ ਨਾ ਕੋਈ ਇਲਾਜ ਹੋ ਸਕੇ। ਇੱਕ ਦੂਜੇ ਨੂੰ ਦੂਸ਼ਣਬਾਜ਼ੀ ਹੈ, ਮੰਨ ਲਓ ਪੁਲਿਸ ਉਹੀ ਹੈ, ਕੋਈ ਵੀ ਸਰਕਾਰੀ ਢਾਂਚਾ ਉਹੀ ਹੈ, ਬੰਦੇ ਓਨੇ ਕੁ ਨੇ। ਉਦੋਂ ਮੁੜ ਕੇ ਗੱਲ ਆ ਜਾਂਦੀ ਹੈ ਇਹਨਾਂ ਦੀਆਂ ਤਨਖਾਹਾਂ ਤੇ। ਬਾਊ ਜੀ, ਜੇ ਦਿਨ ਰਾਤ ਬੰਦਾ ਫਿਰਦਾ, ਆਪਾਂ ਆਪ ਕੰਮ ਕਰਦੇ ਹਾਂ, ਆਪਾਂ ਕੋਈ ਦੁਕਾਨ ਚਲਾਉਂਦਾ ਕੋਈ, ਉਹਨਾਂ ਦੀ ਉਹ ਦੁਕਾਨ ਹੈ। ਚਲੋ ਤੁਸੀਂ ਰਿਸ਼ਵਤ ਨਾ ਦਿਓ, ਜੇ 80,000, ਲੱਖ, 1.5 ਲੱਖ ਰੁਪਈਆ ਕੋਈ ਲੈ ਰਿਹਾ ਵਾ, ਉਹ ਆਪਣੇ ਲਈ ਖੜਾ ਵਾ, ਆਉਂਦਾ ਵਾ।
ਹਰ ਟਾਈਮ ਹਰ ਜਗ੍ਹਾ ਦੇ ਉੱਤੇ ਕਿਤੇ ਐਕਸੀਡੈਂਟ ਹੋ ਗਿਆ, ਪੁਲਿਸ ਕਿੱਥੇ ਆ ਜੀ? ਪੁਲਿਸ ਇਹ ਚੀਜ਼ਾਂ ਦੇ ਵਿੱਚ ਹਰ ਥਾਂ ਤੇ ਨਹੀਂ ਆ ਸਕਦੀ। ਹੁਣ ਬਹੁਤ ਬੰਦੇ ਕਮੈਂਟ ਕਰਨਗੇ, ਹੋਰ ਪੁਲਿਸ ਕੀ ਕਰੂਗੀ? ਪੁਲਿਸ ਕੋਲੇ ਬਹੁਤ ਕੰਮ ਨੇ ਜੀ। ਹੋਰ ਚੀਜ਼ਾਂ ਲਈ ਨਾਅਰੇਬਾਜ਼ੀ ਆਪਾਂ ਕਰ ਸਕਦੇ ਹਾਂ ਵੀ ਜਿਹੜੇ ਫਾਲਤੂ ਦੇ ਗਨਮੈਨ ਨੇ ਲਓ, ਜਾਂ ਕੋਈ ਐਕਟਰਾਂ ਨਾਲ ਹੋਰ ਗਾਉਣ ਵਾਲਿਆਂ ਨਾਲ ਤੁਰੇ ਫਿਰਦੇ ਨੇ ਫੋਕੇ ਦਿਖਾਵੇ ਲਈ। ਉਹ ਚੀਜ਼ਾਂ ਜਦੋਂ ਆਉਣਗੀਆਂ ਫਿਰ ਨਫਰੀ ਵਧੂ ਫਿਰ ਇਹਨਾਂ ਕੋਲੇ। ਜੇ ਜਗਰਾਉਂ ਟ੍ਰੈਫਿਕ ਪੁਲਿਸ ਦੀ ਗੱਲ ਕਰੀਏ, 5 ਤੋਂ 6 ਬੰਦੇ ਨੇ, 5 ਤੋਂ 6 ਬੰਦੇ ਸਾਰੇ ਸ਼ਹਿਰ ਨੂੰ ਕਿਵੇਂ ਕੰਟਰੋਲ ਕਰ ਰਹੇ ਨੇ? ਜਿੱਧਰ ਨੂੰ ਆ ਜਾਂਦੇ ਨੇ ਉੱਥੋਂ ਪੂਰਾ ਨੀਟ ਐਂਡ ਕਲੀਨ ਹੋ ਜਾਂਦਾ ਵੀ ਨਹੀਂ ਬਈ ਇੱਥੇ ਗੱਡੀ ਨਹੀਂ ਖੜਾਉਣੀ, ਉਹ ਨਹੀਂ। ਤੇ ਇੱਕ ਹੋਰ ਦੱਸ ਦਈਏ ਵੀ ਜਿਹੜੀਆਂ ਇਹ ਚੀਜ਼ਾਂ ਨੇ ਇਹ ਜ਼ਰੂਰੀ ਵੀ ਨੇ। ਜੇ ਇਹ ਨਾ ਹੋਣ ਤਾਂ ਜਿਹੜੇ ਬੰਦੇ ਖੜ ਦਿਮਾਗ ਦੇ ਤੁਸੀਂ ਕਹਿੰਦੇ ਹੋ ਵੀ ਗੋਲੀਆਂ ਚਲਾਤੀਆਂ ਜਾਂ ਲੜ ਪਏ, ਤਾਂ ਉਹ ਘਰੋਂ ਕੱਢ ਕੱਢ ਕੇ ਬਾਹਰ ਸੜਕ ਤੇ ਲਿਆਉਣਗੇ ਜੇ ਪੁਲਿਸ ਨਾ ਹੋਵੇ। ਆਪਾਂ ਨਿੰਦਦੇ ਜ਼ਰੂਰ ਹਾਂ, ਪਰ ਇਹ ਬਹੁਤ ਵਧੀਆ ਕੋਈ ਢਾਂਚਾ ਬਣਾਇਆ ਗਿਆ। ਇੱਕ ਪੁਲਿਸ ਦਾ ਹੀ ਡਰ ਹੈ, ਨਾ ਤਾਂ ਤਕੜਾ ਬੰਦਾ ਮਾੜੇ ਨੂੰ ਕਹਿ ਸਕਦਾ, ਡਰਦਾ ਇਹ ਚੀਜ਼ ਤੋਂ ਹੀ ਪਰਚਾ ਹੋ ਜੂ, ਨਹੀਂ ਤਾਂ ਸ਼ਰੇਆਮ ਬੰਦਾ ਮਾਰ ਕੇ ਉਹ ਭਾਜੇ ਜੇ ਇਹਨਾਂ ਦਾ ਨਾ ਹੋਵੇ। ਥੋੜਾ ਜਿਹਾ ਆਪਾਂ ਨੂੰ ਆਪਣੇ ਆਪ ਨੂੰ ਇਹ ਚੀਜ਼ਾਂ ਬਦਲਾਅ ਕਰਨਾ ਪੈਣਾ ਵੀ ਹਰ ਬੰਦਾ ਸੋਚੇ ਨਹੀਂ ਯਾਰ ਵੀ ਮੈਂ ਵੀ ਕੁਛ ਨਾ ਕੁਛ ਯੋਗਦਾਨ ਪਾਊਂਗਾ। ਹਰ ਬੰਦਾ ਡਰਦਾ, ਦੂਜੇ ਦੇ ਮੋਢੇ ਤੇ ਧਰ ਕੇ ਚਲਾਉਣ ਨੂੰ ਫਿਰਦਾ। ਸੋ ਗੱਲਾਂ ਚੰਗੀਆਂ ਲੱਗੀਆਂ, ਲਾਇਕ ਸ਼ੇਅਰ ਕਰਿਓ। ਧੰਨਵਾਦ ਜੀ।